ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਤਾਜ਼ੀਆਂ ਸੂਈਆਂ ਗਾਵਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਪਿੰਡ ਭਦੌੜ ਵਿਧਾਤਾ ਰੋਡ ਤੇ ਬਾਈ ਜੀ ਦਾ ਘਰ ਆ, ਠੀਕ ਹੈ ਜੀ। ਤੇ ਦੋਨੇ ਤਾਜ਼ੀ ਸੂਈਆਂ ਵੀਆਂ ਤੇ ਵੱਧ ਜਾਣਕਾਰੀ ਲੈਣੇ ਬਾਈ ਤੋਂ। ਕਰਦੇ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਸੀ ਤਪਾ।
ਠੀਕ ਹੈ, ਨੰਬਰ ਭਰਾ ਆਪਣਾ?
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਠੀਕ ਹੈ ਜੀ। ਆਪਣੇ ਕੋਲ ਕਿੰਨੀ ਗਾਵਾਂ ਵੀਰੇ ਵਿਕਾਊ ਅੱਜ?
ਆਪਣੇ ਕੋਲ ਦੋ ਗਾਂਆਂ ਬਈ, ਸੂਈਆਂ ਹੋਈਆਂ ਤਾਜ਼ੀਆਂ।
ਠੀਕ ਆ। ਤੇ ਆਪਣਾ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਜੀ?
ਆਪਣੇ ਵਿਧਾਤੇ ਵਾਲੀ ਸੜਕ ਤੇ ਪਤਾ ਇੱਧਰ ਵਿਧਾਤਾ ਰਹਿ ਜਾਂਦਾ, ਭਦੌੜ ਤੇ ਵਿਚਾਲੇ ਵਿਧਾਤੇ ਵਾਲੀ ਸੜਕ ਤੇ ਘਰ ਰਹਿ ਜਾਂਦਾ ਆਪਣਾ।
ਠੀਕ ਹੈ ਜੀ। ਤੇ ਇਹਦੀ ਜਾਣਕਾਰੀ ਦਿਓ ਜੀ ਜਰਸੀ ਗਾਂ ਦੀ ਆਪਣੀ।
ਜਰਸੀ ਵੀ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਦੁੱਧ ਹੋਊ ਇਹਦੇ ਥੱਲੇ ਸਤਾਰਾਂ ਅਠਾਰਾਂ ਲੀਟਰ ਤਿਆਰ ਬਈ।
ਠੀਕ ਹੈ ਜੀ।
ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਬੱਸਾ।
ਠੀਕ ਹੈ ਜੀ, ਬੱਸਾ ਹੀ ਮਗਰ।
ਠੰਡੀ ਸੀਲ ਆ, ਇਹਦਾ ਮੋਬਾਈਲ ਜਿਹਦਾ ਕਰਕੇ ਕਰਦੀ ਆ, ਠੰਡੀ ਸੀਲ ਆ, ਕਿਵੇਂ ਮਰਜੀ
ਠੀਕ ਹੈ ਜੀ।
ਮੈਂ ਮਰਜੀ ਚੋਈ ਜਾ, ਬਿਨਾਂ ਨੈਣੇ ਤੋਂ ਚੋਣੀਆਂ, ਬਿਨਾਂ ਨੈਣੇ ਤੋਂ ਨੈਣਾ ਪਾ ਕੇ ਚੋਣੀਆਂ ਨੈਣਾ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਠੀਕ ਹੈ ਜੀ। ਲੇਵਾ ਲੂਆ ਦੇਖ ਸਕਦੇ ਹੋ, ਉਹਦਾ ਕਰਕੇ ਐਂ ਕਹਿੰਦੀ ਡਾਕਟਰ ਆ, ਤਾਂ ਕਰਕੇ ਥੋੜੀ ਪ੍ਰੋਬਲਮ ਦਿੰਦੀ ਹੈ। ਬਾਈ ਜੀ, ਜਿਹੜੇ ਆ ਦੋ ਬੱਚੀਆਂ ਜੀ ਲੱਗੀਆਂ, ਦੁੱਧ ਨਹੀਂ ਦਾ ਦੁੱਧ ਨਹੀਂ ਦਾ ਜੀ?
ਇਹ ਤਾਂ ਉਹੀ ਆ ਬਈ। ਨਾ ਨਾ, ਦੁੱਧ ਦੁੱਧ ਕੁਛ ਨਹੀਂ ਆਉਂਦਾ, ਉਹੀ ਆ ਤਾਂ।
ਠੀਕ ਹੈ ਜੀ। ਹਾਂਜੀ ਵੀ, ਰੇਟ ਦੱਸੋ ਜੀ ਇਹਦਾ।
ਰੇਟ ਇਹਦਾ ਬਈ ਪਚਵੰਜਾ ਹਜ਼ਾਰ ਰੁਪਿਆ।
ਦੇਣ ਲੈਣ ਜਾਈ।
ਹਾਂ, ਦੇ ਲੈ ਜਾਂ ਬਸ ਮਾਨਤਾ ਨਹੀਂ ਕਰਾਂ।
ਠੀਕ ਹੈ ਜੀ।
ਹੂੰ।
ਹਾਂਜੀ ਬਾਈ ਜੀ, ਦੂਜੀ ਵੀ, ਅਹ, ਦਿਖਾਓ ਆਪਣੀ ਵੈੜ, ਇਹਦਾ ਤਾਂ ਬਾਰੇ ਜਾਣ- ਜਾਣਕਾਰੀ ਦਿਓ ਜੀ। ਇਹ ਦੱਸੋ ਜੀ।
ਇਹ ਬਈ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਇਹ ਪਰਸੋਂ ਸੂਈ ਆ ਤੜਕੇ, ਮਗਰ ਬੱਸੀ ਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਹੂੰ, ਠੰਡੀ ਸੀਲ ਆ, ਕਿਵੇਂ ਮਰਜੀ ਹੱਥ ਲਾਈ ਚੱਲ ਬਈ।
ਇੱਕ ਮਿੰਟ ਦਿਖਾਉਣਾ ਜੀ। ਠੀਕ ਹੈ ਜੀ।
ਹਾਂ, ਠੰਡੀ ਸੀਲ ਮ- ਕਿਵੇਂ ਮਰਜੀ ਹੱਥ ਲਾਈ ਚੱਲ।
ਠੀਕ ਹੈ ਜੀ, ਠੀਕ ਹੈ। ਲਓ ਜੀ।
ਨਹੀਂ,
ਹਾਂਜੀ ਬਾਈ ਜੀ, ਇਹਦਾ ਰੇਟ ਦੱਸ ਦਿਓ ਪਹਿਲਾਂ ਤਾਂ।
ਇਹਦਾ ਰੇਟ ਬਈ ਆਪਾਂ ਬਵੰਜਾ ਹਜ਼ਾਰ ਰੁਪਿਆ ਕਰਦੇ ਹਾਂ।
ਠੀਕ ਹੈ ਜੀ।
ਦੁੱਧ ਪੰਦਰਾਂ ਸੋਲਾਂ ਲੀਟਰ ਦੇ ਦੋਨੋਂ, ਬੌਲਾ ਗਿਆਰਾਂ ਕਿਲੋ ਆਇਆ, ਠੰਡਾ ਤਿਆਰ ਆ ਬਈ।
ਠੀਕ ਹੈ ਜੀ।
ਹੂੰ।
ਲਓ ਭਰਾ, ਦੇਖ ਸਕਦੇ ਹੋ ਦੋਨੇ ਵੈੜਾਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਜੀ ਦਾ ਨੰਬਰ ਸਕਰੀਨ ਤੇ ਲਾਂਗੇ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.